ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਸ਼੍ਰੀ ਮੁਕਤਸਰ ਮਾਘੀ ਮੇਲੇ ਤੇ ਇਸ ਵਾਰੀ ਵੱਖ-ਵੱਖ ਕਿਸਾਨਾਂ ਵਾਸਤੇ ਇੰਪਲੀਮੈਂਟ ਜਿਹੜੇ ਆਏ ਆ, ਤੇ ਆਪਾਂ ਗੱਲ ਕਰੀਏ ਤਾਂ ਅੱਜ ਇੱਥੇ ਬਲਕਾਰ ਕੰਬਾਈਨ ਹੈ ਜਿਹੜੀ ਆ, ਉਹਨਾਂ ਨੇ ਵੀ ਆਪਣੀਆਂ ਇੰਪਲੀਮੈਂਟ ਆ ਉਤਾਰੇ ਹੋਏ ਆ। ਕੰਬਾਈਨ ਦੀ ਗੱਲ ਕਰੀਏ ਤਾਂ ਜਿਹੜੀ ਮੇਰੇ ਪਿੱਛੇ ਤੁਸੀਂ ਕੰਬਾਈਨ ਦੇਖ ਰਹੇ ਹੋ, ਇਹਨੂੰ ਬੋਲਦੇ ਆ ਪੰਜਾਬੀ ਦੇ ਸ਼ਬਦਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇਹਨੂੰ ਬੋਲਦੇ ਆ ਡੱਬਾ ਕੰਬਾਈਨ। ਤੇ ਡੱਬਾ ਕਿਉਂ ਕਿਹਾ ਜਾਂਦਾ, ਆਪਾਂ ਬਾਈ ਜੀ ਦੇ ਨਾਲ ਗੱਲ ਕਰਦੇ ਹਾਂ। ਮੇਰੇ ਨਾਲ ਬਾਈ ਜੀ ਜੁੜ ਚੁੱਕੇ ਨੇ, ਜਗਜੀਤ ਸਿੰਘ ਜੀ। ਜਗਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ ਵਧੀਆ, ਤੁਸੀਂ ਦੱਸੋ?
ਜਗਜੀਤ ਸਿੰਘ ਜੀ, ਅੱਜ ਬਲਕਾਰ ਕੰਬਾਈਨ ਵੱਲੋਂ ਤੁਸੀਂ ਆਏ ਹੋ ਤੇ ਤੁਸੀਂ ਇੱਕ ਨਵੀਂ ਇੱਕ ਆਈਟਮ ਲੈ ਕੇ ਆਏ ਹੋ ਪੰਜਾਬ ਦੇ ਵਿੱਚ।
ਜੀ।
ਦੂਸਰੀਆਂ ਸਟੇਟਾਂ ਦੇ ਵਿੱਚ ਤਾਂ ਬੜੀ ਵਾਰੀ ਦੇਖਦੇ ਸੀ ਆਪਾਂ, ਪਰ ਤੁਸੀਂ ਪੰਜਾਬ ਦੇ ਵਿੱਚ ਪਹਿਲੀ ਵਾਰੀ ਲੈ ਕੇ ਆਏ ਹੋ ਡੱਬਾ ਕੰਬਾਈਨ।
ਹਾਂਜੀ ਹਾਂ।
ਤੇ ਡੱਬਾ ਕੰਬਾਈਨ ਦੇ ਕੰਮ ਕੀ ਆ ਅਕਸਰ?
ਜੀ। ਕੰਮ ਤਾਂ ਜੀ ਇਹਦਾ ਇੱਕ ਇਹੀ ਹੁੰਦਾ, ਇਹ ਦੂਜ ਦੂਸਰੀਆਂ ਮਸ਼ੀਨਾਂ ਨਾਲੋਂ ਥੋੜ੍ਹਾ ਜਿਹਾ ਵੱਖਰਾ ਹਟ ਕੇ ਕੰਮ ਕਰਦੀ ਆ।
ਜੀ ਜੀ
ਉਹਦੇ ਦੋ ਰੀਜ਼ਨ ਨੇ ਜੀ। ਇੱਕ ਤਾਂ ਇਹ ਆ ਜੀ, ਇਹ ਨਾਲ ਨਾਲ ਤਾਂ ਕਣਕ ਦੇਖੋ ਹਰੇਕ ਕੰਬਾਈਨ ਵੱਢਦੀ ਆ, ਪਰ ਇਹ ਨਾਲ ਤੂੜੀ ਵੀ ਬਣਾਉਂਦੀ ਆ।
ਜੀ ਜੀ
ਹਾਂ, ਪਰ ਵੱਢੂਗੀ, ਸ਼ਰਤ ਇਹ ਆ ਵੀ ਸੁੱਕਾ ਫਸਲ, ਸੁੱਕੀ ਫਸਲ ਹੋਣੀ ਚਾਹੀਦੀ ਹੈ।
ਕਣਕ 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 ਨੂੰ ਵੱਢ ਕੇ ਤੇ ਨਾਲ ਤੂੜੀ ਬਣਾਊਗੀ।
ਜੀ ਜੀ ਨਾਲ।
ਪਹਿਲੀ ਵਾਰੀ ਮੈਂ ਸੁਣਿਆ ਪੰਜਾਬ ਦੇ ਵਿੱਚ ਵੀ ਇਹੋ ਜਿਹੀ ਇੱਕ ਮਸ਼ੀਨ ਆ ਗਈ ਹੈ।
ਹਾਂਜੀ ਹਾਂ, ਬਲਕਾਰ ਕੰਬਾਈਨ ਦੀ ਇਹ ਬਿਲਕੁਲ ਸਕਸੈਸ ਕੰਬਾਈਨ ਆ ਜੀ।
ਜੀ
ਹੁਣ ਤੱਕ ਬਹੁਤ ਅਸੀਂ ਸੇਲ ਕਰ ਚੁੱਕੇ ਹਾਂ। ਤੁਸੀਂ ਦੇਖ ਵੀ ਸਕਦੇ ਹੋ, ਤੁਸੀਂ ਪਰਖ ਵੀ ਸਕਦੇ ਹੋ ਜੀ।
ਜੀ ਤੇ ਜਿਹੜੀ ਤੂੜੀ ਆ ਉਹ ਮਤਲਬ ਟਰਾਲੀ ਟਰੂਲੀ ਪਾਉਣੀ ਪਊਗੀ ਜਾਂ ਵਿੱਚ ਹੀ ਸਿਸਟਮ ਆ?
ਜੀ। ਇਹ ਦੋਨੇ ਹੀ ਸਿਸਟਮ ਨੇ ਜੀ।
ਜੀ
ਟਰਾਲੀ ਅਗਰ ਕੋਈ ਚਾਹੁੰਦਾ, ਲਗਾਉਣੀ ਚਾਹੁੰਦਾ ਤਾਂ ਅਸੀਂ ਉਹ ਵੀ ਕੰਬਾਈਨ ਤਿਆਰ ਕਰੀਏ, ਪਿੱਛੇ ਟਰਾਲੀ ਲੱਗ ਜਾਂਦੀ ਹੈ ਜੀ।
ਜੀ
ਪਰ ਇਹਦੇ ਪਿੱਛੇ ਇੱਕ ਬਾਕਸ ਦਿੱਤਾ ਹੋਇਆ, ਜਿਹਨੂੰ ਆਪਾਂ ਪੰਜਾਬੀ 'ਚ ਪਹਿਲਾਂ ਤੁਸੀਂ ਦੱਸਿਆ ਡੱਬਾ ਕਹਿ ਦਿੰਦੇ ਹਾਂ।
ਹਾਂ ਜੀ, ਆਪਾਂ ਕੈਮਰਾਮੈਨ ਨੂੰ ਕਹਾਂਗੇ ਪਹਿਲਾਂ ਆਪਾਂ ਨੂੰ ਉਹੀ ਦਿਖਾ ਦੇ ਆ ਕੇ।
ਹਾਂਜੀ ਹਾਂ, ਜ਼ਰੂਰ।
ਆਓ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰਲੀ ਸਾਈਡ ਤੇ ਆ ਜੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਆਪਾਂ ਇਸ ਚੀਜ਼ ਦੀ। ਇਹ ਕਟਰਵਾਰ ਦੀ ਜਗ੍ਹਾ ਤੇ ਤੁਸੀਂ ਇਹ ਝੋਲੀ ਜੀ ਬਣਾ ਕੇ ਲਾਤੀ, ਇਹਨੂੰ ਕੀ ਬੋਲਦੇ ਆ?
ਇਹਨੂੰ ਟੋਕਰੀ ਵੀ ਕਹਿ ਦਿੰਦੇ ਆ ਜੀ।
ਅੱਛਾ, ਟੋਕਰੀ ਕਹਿ ਕਹਿੰਦੇ ਆ।
ਹਾਂਜੀ ਹਾਂ।
ਤੇ ਇਹ ਇਹਦੇ ਵਿੱਚ ਅੱਗੇ ਸਿਸਟਮ ਕੁਛ ਨਹੀਂ ਗਾ। ਤੇ ਇਹ ਕੰਮ ਕਦੋਂ ਆਉਂਦੀ ਆ?
ਇਹ ਨਾ ਜੀ ਆਪਣੇ ਕੀ ਕਰਦੇ ਨੇ ਕਿ ਸਰੋਂ ਵਗੈਰਾ ਵੱਢ ਕੇ ਹੱਥਾਂ ਨਾਲ ਉਹ ਥੱਦੇ ਬਣਾ ਕੇ ਰੱਖ ਲੈਂਦੇ ਨੇ ਜੀ।
ਜੀ
ਉਹ ਵੱਢ ਕੇ ਕਟਰ ਇਹਦੇ ਵਿੱਚ ਸੁੱਟੀ ਜਾਂਦੀ ਹੈ, ਫਿਰ ਪਿੱਛੇ ਗਿਆ ਕਰ ਦਿੰਦੀ ਹੈ ਜੀ।
ਜੀ ਇਹ ਪਿੱਛੇ ਕਰ ਦਿੰਦੀ ਆ।
ਹਾਂ
ਤੇ ਇਹਦੀ ਇਹ ਗਰ ਇਹ ਜਿਹੜਾ ਮਾਡਲ ਬਣਾਇਆ ਗਿਆ ਪਚਾਨਵੇਂ ਸੌ, ਇਹ ਕੀ ਚੀਜ਼ ਨੂੰ ਦੇਖ ਕੇ ਬਣਾਇਆ ਗਿਆ?
ਜੀ।
ਕਿਉਂਕਿ ਲੋਕ ਪਹਿਲਾਂ ਵੱਡੀਆਂ ਕੰਬਾਈਨਾਂ ਹੁੰਦੀਆਂ ਸੀ, ਅੱਗੇ ਪੱਲੀ ਪੁੱਲੀਆਂ ਲਾ ਲੈਂਦੀਆਂ ਸੀ ਤੇ ਜਾਂ ਕੋਈ ਅੱਗੇ ਜਾਲੀ ਜੂਲੀ ਲਾ ਲੈਂਦੇ ਸੀ, ਇੱਕ ਬੜੀ ਪ੍ਰੋਬਲਮ ਆਉਂਦੀ ਸੀ, ਵੱਡਾ ਕਟਰ ਹੁੰਦਾ ਸੀ, ਵਾਰੀ ਵਾਰੀ ਖੋਲ੍ਹਣਾ ਪੈਂਦਾ ਸੀ।
ਜੀ। ਬਸ ਇਹ ਇਸੇ ਕਰਕੇ ਬਣਾਇਆ ਗਿਆ ਜੀ। ਹੁਣ ਜਿਹੜੀ ਆ ਤੁਸੀਂ ਦੱਸੀ ਆ ਵੀ ਇੰਨੀ ਪ੍ਰੋਬਲਮ ਕਰ ਕਰਨੀ ਪੈਂਦੀ ਸੀਗੀ ਵੀ ਹਾਂ, ਉਹਨਾਂ ਕੰਮ ਨੂੰ ਅਸੀਂ ਸੌਖਾ ਕੀਤਾ ਗਿਆ ਜੀ।
ਜੀ ਜੀ
ਇਸੇ ਕਰਕੇ ਫਿਰ ਅਸੀਂ ਕਿਹਾ ਵੀ ਨਾਲ ਤੂੜੀ ਵੀ ਬਣਨੀ ਚਾਹੀਦੀ ਆ, ਤਾਂ ਇਹਦੇ ਨਾਲ ਆਪਣੀ ਡੀਜ਼ਲ ਦੀ ਜਿਹੜੀ ਖਪਤ ਆ ਉਹ ਘੱਟ ਜੂਗੀ।
ਜੀ
ਦੂਸਰੀ ਗੱਲ, ਆਪਾਂ ਨੂੰ ਲੇਬਰ ਨਹੀਂ ਮਿਲਦੀ ਹੈ ਜੀ, ਉਹਦਾ ਵੀ ਦਿੱਕਤ ਹੈ।
ਜੀ
ਇਹਦੇ ਨਾਲ ਸਾਰੀਆਂ ਪ੍ਰੋਬਲਮਾਂ ਸੋਲਵ ਕੀਤੀਆਂ ਜੀ ਅਸੀਂ।
ਜੀ ਜੇ ਕਹਿਣ ਦਾ ਮਤਲਬ ਹੈ ਵੀ ਜਦੋਂ ਤੋਂ ਤੂੜੀ ਆਪਾਂ ਕਣਕ ਤੋਂ ਬਣਾਉਣੀ ਹੈ, ਉਦੋਂ ਤਾਂ ਇਹਨੂੰ ਲਾ ਕੇ ਪਾਸੇ ਰੱਖ ਦਿਓ ਤੇ ਦੂਜੀ ਲਾ ਲਓ, ਬਸ ਇਹੀ ਕੁਛ ਕਰਦਾ।
ਜੀ ਜੀ। ਹਾਂਜੀ ਜੀ ਬਿਲਕੁਲ। ਨਹੀਂ, ਇਹਦੇ ਵਿੱਚ ਇੱਕ ਕਟਰ ਵੀ ਦਿੰਦੇ ਹਾਂ ਜੀ ਅਸੀਂ ਬਾਰਾਂ ਫੁੱਟ।
ਜੀ ਜੀ
ਹਾਂ, ਜਿੱਦਾਂ ਤੁਸੀਂ ਮੈਂ ਪਹਿਲਾਂ ਦੱਸਿਆ ਵੀ ਇਹ ਕੰਮ ਸਿਰਫ ਇਕੱਲਾ ਥੱਦੇ ਚੱਕ ਕੇ ਕਰਨ ਵਾਲਾ ਕਰਦੀ ਆ, ਕਟਰ ਅਸੀਂ ਕਣਕ ਖੜੀ ਨੂੰ ਇੱਦਾਂ ਹੀ ਵੱਢ ਸਕਦੇ ਹਾਂ ਜੀ।
ਜੀ ਕਣਕ ਨੂੰ ਤੇ ਕਿਹੜੀਆਂ ਕਿਹੜੀਆਂ ਫਸਲਾਂ ਨੂੰ ਹੋਰ ਖੜੀਆਂ ਨੂੰ ਕੱਟ ਸਕਦੀ ਆ?
ਜੀ ਬਿਲਕੁਲ। ਇਹ ਇਕੱਲਾ ਝੋਨਾ ਛੱਡ ਕੇ ਤਕਰੀਬਨ ਜਿੱਦਾਂ ਮੂੰਗੀ ਹੋ ਗਿਆ ਜੀ, ਜਵਾਰ ਤੇ ਕਣਕ ਤੁਸੀਂ ਕਹਿ ਹੀ ਦਿੱਤਾ, ਬਾਕੀ ਹੋਰ ਵੀ ਦੋ ਤਿੰਨ ਫਸਲਾਂ ਬਿਲਕੁਲ ਹੋਣੀ ਸੁੱਕੀ ਚਾਹੀਦੀ ਆ, ਉਹ ਕੱਟ ਦੂਗੀ ਜੀ।
ਜੀ ਜੀ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਜ਼ਿਲ੍ਹਾ ਪੈਂਦਾ ਜਲੌਨ, ਉੱਥੇ ਬਹੁਤ ਮਟਰਾਂ ਦੀ ਫਸਲ ਹੁੰਦੀ ਹੈ।
ਜੀ।
ਕੀ ਮਟਰਾਂ ਦੀ ਫਸਲ ਨੂੰ ਵੀ ਇਹ ਥ੍ਰੈਸ਼ਿੰਗ ਕਰ ਪਾਊਗੀ?
ਜੀ ਜੀ ਕਰ ਸਕਦੀ ਹੈ ਜੀ, ਪਰ ਹੁਣ ਇੱਕ ਸ਼ਰਤ ਹੈ ਵੀ ਉਹ ਸੁੱਕੇ ਹੋਣੇ ਚਾਹੀਦੇ ਆ, ਬਿਲਕੁਲ ਗਿੱਲਾ ਨਹੀਂ ਇਹ ਕੱਟੂਗੀ ਕਦੇ ਵੀ।
ਜੀ, ਕਿਉਂਕਿ ਜਿਹੜੀ ਉਹਦੀ ਤੂੜੀ ਹੁੰਦੀ ਹੈ, ਜਿਹੜੀ ਆਪਾਂ ਉੱਥੇ ਨੂੰ ਭੂਸਾ ਕਹਿ ਦਿੰਦੇ ਆ, ਇੱਥੇ ਆਪਾਂ ਤੂੜੀ ਕਹਿ ਦਿੰਦੇ ਆ, ਉਹਦੀ ਤੂੜੀ ਬੜੀ ਮਿਠਾਸ ਵਾਲੀ ਹੁੰਦੀ ਤੇ ਜਾਨਵਰ ਬੜੀ ਚਾਹ ਕੇ ਖਾਂਦੇ ਆ, ਤੇ ਉਹਨਾਂ ਦੀ ਵੇਸਟਿੰਗ ਬਹੁਤ ਹੁੰਦੀ ਉਹਨਾਂ ਦੀ।
ਜੀ। ਹਾਂਜੀ ਹਾਂ। ਜੀ। ਜੀ ਬਿਲਕੁਲ। ਹਾਂਜੀ, ਇਹ ਚੱਲਦੀ ਹੈ, ਬਿਲਕੁਲ ਓਕੇ ਚੱਲਦੀ ਹੈ ਜੀ, ਇਹ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਜੀ
ਤੇ ਬਟ ਮੈਂ ਤੁਹਾਨੂੰ ਜਿੱਦਾਂ ਦੱਸਿਆ ਵੀ ਬਾਕੀ ਫਸਲਾਂ ਕੱਲੀਆਂ ਝੋਨਾ ਨੂੰ ਛੱਡ ਕੇ ਤਕਰੀਬਨ ਸਾਰੀਆਂ ਫਸਲਾਂ ਵੱਢ ਦਿੰਦੀ ਹੈ ਜੀ।
ਜੀ ਜੀ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਪਿੱਛੇ ਹੋ ਕੇ ਇਹਦੀ ਲੁੱਕ ਦਿਖਾਵੇ, ਕਿਉਂਕਿ ਇੱਕ ਡੱਬਾ ਜਿਹੜਾ ਥੱਲੇ ਮਗਰਲੇ ਪਾਸੇ ਡੱਬਾ ਜਿਹਾ ਵੀ ਲਾਇਆ, ਕੈਮਰਾਮੈਨ ਨੂੰ ਕਹੋ ਉਹ ਵੀ ਦਿਖਾਵੇ।
ਜੀ ਜ਼ਰੂਰ। ਹਾਂਜੀ ਹਾਂਜੀ ਹਾਂ
ਤੇ ਇਹ ਦੂਸਰੀਆਂ ਮਸ਼ੀਨਾਂ ਨਾਲੋਂ ਇਹਦੀ ਲੰਬਾਈ ਵੀ ਕੁਛ ਥੋੜ੍ਹੀ ਜ਼ਿਆਦਾ ਨਹੀਂ ਲੱਗ ਲੱਗ ਰਹੀ?
ਹਾਂ ਥੋੜ੍ਹਾ ਫਰਕ ਹੈ ਜੀ, ਪਰ ਜ਼ਿਆਦਾ ਨਹੀਂ ਹੈ, ਇਹ ਇੱਕ ਇਕਵੰਜਾ ਇੰਚੀ ਸਾਈਜ਼ ਹੈ ਜੀ।
ਜੀ, ਇਹ ਇਕਵੰਜਾ ਇੰਚ ਸਾਈਜ਼ ਦੇ ਵਿੱਚ।
ਹਾਂਜੀ ਹਾਂਜੀ।
ਦੂਸਰੀਆਂ ਕੰਬਾਈਨਾਂ ਨੇ ਯਾਰ ਆਹ ਇੱਕ ਤੁਸੀਂ ਔਗਰ ਬਣਾਇਆ ਜਿਹੜਾ, ਆਹ ਜਿਹੜਾ ਔਗਰ ਬਣਿਆ ਹੋਇਆ, ਤੇ ਔਗਰ ਨਵੀਂ ਟੈਕਨੋਲੋਜੀ ਦਾ ਇਹ ਕੀ ਸਿਸਟਮ ਕੀ ਹੈ?
ਜੀ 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 ਜੀ। ਇਹ ਹਾਈਡ੍ਰੋਲਿਕ ਹਾਈ ਜੀ
ਇਹ ਇਹਨੂੰ ਕਾਰਨ ਕੀ ਹੈ ਜਿਹੜਾ ਆਹ ਬਣਾਇਆ ਤੇ ਵੀ ਇੱਥੇ ਕੀ ਕਾਰਨ ਹੈ? ਪਹਿਲਾਂ ਤਾਂ ਇਹ ਬਾਹਰ ਖੁੱਲ੍ਹ ਜਾਂਦਾ ਹੁੰਦਾ ਸੀ ਇਹ, ਤੇ ਹੁਣ ਇਹ ਗੋਲ ਹੀ ਕਰਤਾ।
ਜੀ ਜੀ। ਇਹ ਬਸ ਥੋੜ੍ਹਾ ਜਿਹਾ ਝੰਜਟ ਇੱਕ ਖਤਮ ਕੀਤਾ ਜੀ। ਜਿੱਦਾਂ ਕਿ ਹੁੰਦਾ ਸੀਗਾ ਸਿੰਪਲ ਔਗਰ, ਉਹਨੂੰ ਲਾਉਣਾ ਪੈਂਦਾ ਸੀਗਾ ਅਤੇ ਕਈ ਏਰੀਆ ਦੇ ਵਿੱਚ ਨਹੀਂ ਦਿੱਕਤ ਆਉਂਦੀ ਸੀ, ਆ ਜਿਹੜੇ ਆਪਣੇ ਹੁੰਦੇ ਨੇ ਦਰਖਤ ਵਗੈਰਾ, ਉਹਦੀ ਪ੍ਰੋਬਲਮ ਆਉਂਦੀ ਸੀ।
ਜੀ ਜੀ ਜੀ
ਇਸੇ ਕਰਕੇ ਅਸੀਂ ਇਹ ਹਾਈਡ੍ਰੋਲਿਕ ਕਰਤਾ, ਹੁਣ ਡਰਾਈਵਰ ਉੱਥੇ ਬੈਠਾ ਇਹਨੂੰ ਕੰਟਰੋਲ ਕਰ ਸਕਦਾ ਜੀ।
ਜੀ ਤੇ ਪਹਿਲੇ ਦਾਣੇ ਵੀ ਇੱਥੇ ਡਿੱਗ ਡੁੱਗ ਪੈਂਦੇ ਹੁੰਦੇ ਸੀ, ਉਹ ਉਹ ਸਿਸਟਮ ਖਤਮ ਕਰਤਾ।
ਨਹੀਂ, ਬਿਲਕੁਲ ਜੀ ਬਿਲਕੁਲ, ਹੁਣ ਕੋਈ ਦਿੱਕਤ ਨਹੀਂ ਆਊਗੀ ਜੀ ਇਹਦੀ।
ਜਿਹੜਾ ਆਹ ਡੱਬਾ ਤੇ ਉਹਨੂੰ ਖਾ ਇਹਨੂੰ ਫਿਰ ਡੱਬਾ ਤਾਂ ਤੁਸੀਂ ਲਾਤਾ ਮਗਰ, ਇਹ ਇਹਨੂੰ ਖਾਲੀ ਕਿਵੇਂ ਕਰਨਾ?
ਜੀ ਜੀ ਜੀ।
ਵਿੱਚ ਬੰਦੇ ਬੰਦੇ ਵੜਦੇ ਕਿ ਤਾਂ ਚੱਕੀਦਾ ਇਹ?
ਨਹੀਂ, ਬੰਦੇ ਨਹੀਂ ਵੜਦੇ ਜੀ ਇਹਦੇ ਵਿੱਚ। ਇਹਦੇ ਹਾਈਡ੍ਰੋਲਿਕ ਸਿਸਟਮ ਆਏ, ਉੱਪਰ ਜਿੱਦਾਂ ਟਰਾਲੀ ਹੁੰਦੀ ਆ ਉੱਪਰ ਹੋ ਜਾਂਦੀ ਹੈ, ਇੱਦਾਂ ਹੀ ਹਾਈਡ੍ਰੋਲਿਕ ਨਾਲ ਉੱਪਰ ਉੱਠ ਜਾਂਦੀ ਹੈ ਜੀ।
ਅੱਛਾ ਜੀ, ਅੱਛਾ, ਉੱਪਰ ਉੱਠ ਜਾਂਦੀ ਹੈ ਇਹ।
ਜੀ
ਕਾਫੀ ਖੂਬਸੂਰਤ ਕੰਬਾਈਨ ਤੁਸੀਂ ਬਣਾਈ ਆ, ਸ਼ਲਾਘਾਯੋਗ ਹੈ ਵੈਸੇ, ਪਰ ਉਹਨਾਂ ਕਿਸਾਨਾਂ ਨੂੰ ਬਹੁਤ ਖੁਸ਼ੀ ਹੋਊਗੀ ਜਿਹੜੇ ਕੰਬਾਈਨਾਂ ਦੇ ਸ਼ੌਕੀਨ ਆ ਤੇ ਆਪਣੀਆਂ ਫਸਲਾਂ ਕਟਾਉਣਾ ਚਾਹੁੰਦੇ ਆ, ਤੇ ਉਹਨਾਂ ਵਾਸਤੇ ਵੀ ਬਹੁਤ ਲਾਹੇਵੰਦ ਸੌਦਾ ਇਹ, ਜਿਹੜੇ ਲੋਕ ਇਸ ਲਾਈਨ ਨੂੰ ਆਪਣਾ ਕਿੱਤਾ ਮੰਨਦੇ ਆ, ਕਿਉਂਕਿ ਕਿੱਤਾ ਉਹੀ ਆ ਕਹਿੰਦੇ ਜਿਹੜਾ ਕਿ ਸੌਖੇ ਤਰੀਕੇ ਨਾਲ ਹੋਵੇ।
ਜੀ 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 ਜੀ।
ਪਹਿਲਾਂ ਲੋਕ ਬੜੇ ਡਰਾਈਵਰਾਂ ਨੂੰ ਰੱਖਦੇ ਸੀ, ਹੈਲਪਰ ਰੱਖਦੇ ਸੀ, ਲੇਕਿਨ ਮੇਰੇ ਹਿਸਾਬ ਨਾਲ ਜਿਹੜੀ ਹਾਈਡ੍ਰੋਲਿਕ ਸਿਸਟਮ ਲਾ ਦਿੱਤਾ ਇਹਦੇ ਵਿੱਚ ਸਾਰਾ ਕੁਛ, ਉਸ ਤਰ੍ਹਾਂ ਸਿਰਫ ਦੋ ਬੰਦਿਆਂ ਦੀ ਲੋੜ ਹੀ ਮੇਰੇ ਖਿਆਲ ਪਊਗੀ ਕਿ ਜ਼ਿਆਦਾ ਵੀ ਲੋੜ ਪੈਂਦੀ ਆ?
ਨਹੀਂ ਜੀ, ਦੋ ਹੀ ਬੰਦਿਆਂ ਦੀ ਲੋੜ ਆ, ਦੋ ਦੀ ਵੀ ਤੁਸੀਂ ਛੱਡੋ, ਇੱਕ ਬੰਦੇ ਦੀ ਵੀ ਲੋੜ ਪੈਂਦੀ ਆ। ਇਹਦੇ ਵਿੱਚ ਅਸੀਂ ਇੱਕ ਸਿਸਟਮ ਹੋਰ ਕੀਤਾ ਜਿਹੜਾ ਇਹਦੇ ਪਿੱਛੇ ਤੁਸੀਂ ਦੇਖ ਲਿਓ ਡਾਲਾ, ਉਹ ਹਾਈਡ੍ਰੋਲਿਕ 'ਚ ਵੀ ਮਿਲ ਜਾਂਦਾ, ਉਹ ਵੀ ਉੱਪਰ ਬੈਠਾ ਬੰਦਾ ਕੰਟਰੋਲ ਕਰ ਸਕਦਾ, ਡਰਾਈਵਰ ਉਹਨੂੰ ਕੰਟਰੋਲ ਕਰ ਸਕਦਾ।
ਜੀ ਜੀ ਉੱਤੋਂ ਬੈਠੇ।
ਹਾਂ ਜੀ ਹਾਂ।
ਤੇ ਜੇਕਰ ਆਪਾਂ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਕੀਮਤ ਇਹਦੀ ਕਿੰਨੀ ਹੈ?
ਕੀਮਤ ਇਹਦੀ ਤੀਹ ਲੱਖ ਰੁਪਇਆ ਜੀ, with hydraulic Burma and hydraulic ਡਾਲਾ।
ਤੇ ਜਿਹੜਾ ਕਟਰ ਬਾਰ ਜਿਹੜਾ ਨਾਲ ਜਿਹੜਾ ਬਾਰਾਂ ਫੁੱਟ, ਉਹ ਵੀ ਨਾਲ ਆ?
ਅਤੇ ਹਾਂ, ਉਹ ਬਾਰਾਂ ਫੁੱਟ ਨਾਲ ਹੁੰਦਾ ਜੀ ਇਹਦੇ, ਅੱਠ ਫੁੱਟ ਅੱਠ ਫੁੱਟ ਦੀ ਟੋਕਰੀ ਨਾਲ ਹੁੰਦੀ ਹੈ ਜੀ।
ਜੀ, ਤੇ ਇਹਦੀ ਫਿਰ ਗਰੰਟੀ ਗਰੰਟੀ ਕੀ ਆ?
ਇੱਕ ਸੀਜ਼ਨ ਦੀ ਗਾਰੰਟੀ ਹੈ ਜੀ, ਕੰਬਾਈਨ ਜਿੱਥੇ ਖੜ੍ਹੀ ਆ ਉੱਥੇ ਜਾ ਕੇ ਉਹਨੂੰ ਠੀਕ ਕੀਤਾ ਜਾਊਗਾ।
ਤੇ ਕਿਹੜੀਆਂ ਕਿਹੜੀਆਂ ਸਟੇਟਾਂ ਦੇ ਵਿੱਚ ਇਸ ਟਾਈਮ ਸਬਸਿਡੀ ਮਿਲ ਰਹੀ ਹੈ, ਤੇ ਆਪਾਂ ਉਹਨਾਂ ਲੋਕਾਂ ਨੂੰ ਰਿਕਮੈਂਡ ਕਰੀਏ, ਕਿਉਂਕਿ ਜਿੱਥੇ ਸਬਸਿਡੀ ਮਿਲ ਰਹੀ ਉਹ ਤਾਂ ਲੋਕ ਆ ਕੇ ਦਵਾ ਦਵ ਲੈ ਜਾਣ ਨਾ।
ਜੀ ਫਿਲਹਾਲ ਪੰਜਾਬ 'ਚ ਤਾਂ ਨਹੀਂ ਮਿਲ ਰਹੀ ਜੀ, ਪਰ ਯੂਪੀ ਅਤੇ ਐਮ ਪੀ 'ਚ ਕਹਿ ਰਹੇ ਨੇ ਕਿ ਸਬਸਿਡੀ ਮਿਲ ਰਹੀ ਆ, ਸੋ ਇਹ ਯੂਪੀ ਅਤੇ ਐਮ ਪੀ ਵਾਲਾ ਵਾਸਤੇ ਤਾਂ ਸੁਨਹਿਰੀ ਮੌਕਾ ਹੀ ਆ।
ਜੀ ਜੀ, ਐਮ ਪੀ ਵਾਲਿਆਂ ਵਾਸਤੇ ਤੇ ਯੂਪੀ ਵਾਲਿਆਂ ਵਾਸਤੇ ਇੱਕ ਸੁਨਹਿਰੀ ਮੌਕਾ, ਜਿੱਥੇ ਦੂਸਰੀਆਂ ਛੋਟੀਆਂ ਫਸਲਾਂ ਹੁੰਦੀਆਂ, ਜਿਸ ਤਰ੍ਹਾਂ ਕਿ ਮਟਰ ਹੋ ਗਏ, ਮੂੰਗ ਹੋ ਗਏ ਜਾਂ ਕੋਈ ਹੋਰ ਫਸਲਾਂ ਹੋ ਗਈਆਂ, ਉਹਨਾਂ ਵਾਸਤੇ ਸੁਨਹਿਰੀ ਮੌਕਾ।
ਜੀ।
ਕਿਉਂਕਿ ਜਿਹੜੀ ਡੱਬਾ ਕੰਬਾਈਨ ਆ ਬਹੁਤ ਹੀ ਖੂਬਸੂਰਤ ਕੰਬਾਈਨ ਬਣੀ ਹੋਈ ਆ ਤੇ ਲਾਹੇਵੰਦ ਸੌਦਾ ਇਹ, ਕਿਉਂਕਿ ਪਹਿਲਾਂ ਫਸਲ ਨੂੰ ਕੱਟ ਕੇ ਸਿੱਟਿਆ ਜਾਂਦਾ ਸੀ, ਤੂੜੀ ਜਿਹੜੀ ਵੇਸਟਿੰਗ ਬਹੁਤ ਹੁੰਦੀ ਸੀ, ਪਰ ਜੇਕਰ ਇਹਦੇ ਨਾਲ ਤੂੜੀ ਬਣਾਉਂਦੇ ਆ ਤੇ ਲਗਭਗ ਕਿੱਲੇ ਦੇ ਵਿੱਚੋਂ ਕਿੰਨਾ ਫਰਕ ਪਊਗਾ ਤੂੜੀ ਦਾ? ਜਿਹੜੀ ਆਪਾਂ ਆਮ ਕੰਬਾਈਨ ਨਾਲ ਵੱਢਦੇ ਆ, ਫਿਰ ਰੀਪਰ ਦੇ ਨਾਲ ਤੂੜੀ ਬਣਾਉਂਦੇ ਆ, ਤੇ ਇਹਦੇ ਨਾਲ ਕਿੰਨੇ ਕੁ ਕੁਆਂਟਲ ਦਾ ਫਰਕ ਪੈ ਜਾਂਦਾ ਤੂੜੀ ਦਾ ਕਿੱਲੇ ਮਗਰ?
ਨਹੀਂ, ਕੁਆਂਟਲ ਤਾਂ ਦੇਖੋ ਜੀ ਝਾੜ ਦੇ ਹਿਸਾਬ ਨਾਲ ਹੀ ਨਿਕਲਣਾ, ਵੀ ਜਿੰਨਾ ਉਹਦਾ ਝਾੜ ਹੋਇਆ ਉਨਾ ਹੀ ਰੀਪਰ ਨੇ ਬਣਾਉਣਾ, ਉਨਾ ਹੀ ਇਹਨੇ ਬਣਾਉਣਾ, ਪਰ ਜਿਹੜਾ ਬਾਅਦ ਵਿੱਚ ਝੰਜਟ ਹੁੰਦਾ ਸੀ ਉਹ ਜ਼ਰੂਰ ਖਤਮ ਹੋ ਗਿਆ ਇਹਦੇ ਨਾਲ, ਇਹ ਚੀਜ਼ ਜ਼ਰੂਰੀ ਹੈ ਜੀ।
ਜੀ ਨਹੀਂ ਜੀ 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 ਨਹੀਂ, ਕੁਛ ਨਾ ਕੁਛ ਤਾਂ ਫਰਕ ਪੈਂਦਾ, ਕਿਉਂਕਿ ਜਿਹੜੇ ਥੱਲੇ ਗਿਰ ਜਾਂਦੇ ਆ ਉਹ ਤਾਂ ਚੱਕਿਆ ਨਹੀਂ ਜਾਂਦਾ ਰੀਪਰ ਤੋਂ, ਕੋਈ ਕੁਆਂਟਲ ਦੋ ਕੁਆਂਟਲ ਦਾ ਤਾਂ ਫਰਕ ਪੈਂਦਾ ਹੋਊਗਾ।
ਜੀ ਜੀ ਹਾਂਜੀ ਹਾਂ, ਬਿਲਕੁਲ ਨੀਵਾਂ ਹੋ ਕੇ ਬਸ ਇਹ ਦੋ ਇੰਚ ਹੀ ਛੱਡਦੀ ਆ ਕਣਕ ਨੂੰ ਵੀ, ਬਾਕੀ ਤਕਰੀਬਨ ਸਾਰਾ ਬਿਲਕੁਲ ਲੈਂਡ ਨਾਲ ਲੱਗ ਕੇ ਚੱਲਦਾ ਕਟਰ ਜੀ ਇਹਦਾ।
ਜੀ ਜੀ ਜੇਕਰ ਤੁਸੀਂ ਮੰਨ ਕੇ ਚੱਲੋ ਇੱਕ ਕਿੱਲੇ ਦੇ ਵਿੱਚੋਂ ਦੋ ਕੁਆਂਟਲ ਤੂੜੀ ਦਾ ਵੀ ਫਰਕ ਪੈ ਗਿਆ ਤੇ ਤੁਹਾਡਾ ਲਗਭਗ ਸੱਤ ਸੌ ਅੱਠ ਸੌ ਰੁਪਈਏ ਦਾ ਫਰਕ ਪੈ ਜਾਣਾ, ਤੇ ਡੀਜ਼ਲ ਖਰਚਾ ਤੁਹਾਡਾ ਉਸੇ ਦੇ ਵਿੱਚੋਂ ਹੀ ਨਿਕਲ ਆਉਣਾ।
ਜੀ।
ਜਿੰਨੇ ਦਾ ਤੁਹਾਡਾ ਡੀਜ਼ਲ ਬਚਿਆ ਉਹਨੇ ਦੀ ਤੁਹਾਡੀ ਤੂੜੀ ਜ਼ਿਆਦਾ ਬਣ ਗਈ ਤੇ ਤੁਹਾਨੂੰ ਤਾਂ ਲਾਹੇਵੰਦ ਸੌਦਾ। ਕਿਸਾਨ ਵੀਰੋ, ਇੱਕ ਵਾਰੀ ਬਲਕਾਰ ਕੰਬਾਈਨ ਨੂੰ ਆ ਕੇ ਜ਼ਰੂਰ ਵਿਜ਼ਿਟ ਕਰੋ। ਆਪਾਂ ਖਲੋਤੇ ਹਾਂ ਮਾਘੀ ਮੇਲਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਤੇ ਇਸ ਕੰਬਾਈਨ ਨੂੰ ਖਰੀਦਣ ਵਾਸਤੇ ਜਿਹੜੀ ਦੂਸਰੀਆਂ ਸਟੇਟਾਂ ਤੋਂ ਉਹਨਾਂ ਨੂੰ ਕਿੱਥੇ ਆਉਣਾ ਪਏਗਾ ਤੇ ਨੰਬਰ ਕੀ ਹੈ, ਕੰਟੈਕਟ ਨੰਬਰ ਕੀ ਹੈ?
ਕੰਟੈਕਟ ਨੰਬਰ ਹੈਗਾ ਜੀ ਅਠਾਨਵੇਂ ਅੱਠ ਸੌ ਅੱਸੀ ਛਿਆਨਵੇਂ ਜ਼ੀਰੋ ਪੈਂਹਠ ਵੀ ਆ ਅਤੇ ਛਿਆਨਵੇਂ ਚਾਰ ਪੈਂਹਠ ਵੀ ਆ, ਪਿੱਛੇ ਸੇਮ ਹੀ ਆ ਜੀ।
ਜੀ ਜੀ ਜੀ
ਅਤੇ ਤੁਸੀਂ ਕੰਟੈਕਟ ਸਾਨੂੰ ਆ ਕੇ ਕਰ ਸਕਦੇ ਹੋ ਹੰਡਿਆਇਆ ਦੇ ਵਿੱਚ, ਬਰਨਾਲਾ ਜ਼ਿਲ੍ਹਾ ਜੀ ਸਾਡਾ, ਹੰਡਿਆਇਆ ਚੌਂਕ 'ਚ ਆ ਕੇ ਸਾਨੂੰ ਕੰਟੈਕਟ ਕਰ ਸਕਦੇ ਹੋ।
ਜੀ ਜੀ ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਅਸੀਂ ਵੀਡੀਓ ਦੇ ਉੱਤੇ ਮੈਂਸ਼ਨ ਕਰਤਾ, ਤੇ ਤੁਸੀਂ ਕੰਟੈਕਟ ਨੰਬਰ ਤੇ ਕੰਟੈਕਟ ਕਰਕੇ ਭਾਈ ਸਾਹਿਬ ਨੂੰ ਮਿਲ ਸਕਦੇ ਹੋ, ਕਿਉਂਕਿ ਜਿਹੜੀ ਬਲਕਾਰ ਕੰਬਾਈਨ ਹੈ ਬਹੁਤ ਹੀ ਪੁਰਾਣੇ ਤਜਰਬੇਕਾਰ ਹੈ, ਕਾਫੀ ਲੰਮੇ ਸਮੇਂ ਤੋਂ ਬਲਕਾਰ ਕੰਬਾਈਨ ਬਣਦੀ ਆਈ ਹੈ ਤੇ ਦੁਨੀਆ ਦੇ ਵਿੱਚ ਨਾਂ ਚੱਲਦਾ ਬਲਕਾਰ ਕੰਬਾਈਨ ਦਾ। ਸੋ ਕੈਮਰਾਮੈਨ ਲਖਵਿੰਦਰ ਦੇ ਨਾਲ ਬਲਵਿੰਦਰ ਸਿੰਘ, ਸ੍ਰੀ ਮੁਕਤਸਰ ਸਾਹਿਬ।